ਦੋਸਤੋ, ਸਵਾਗਤ ਹੈ ਤੁਹਾਡਾ Adrishyam ਤੇ। ਦੋਸਤੋ, ਕੀ ਆਪਾਂ ਸੋਚ ਸਕਦੇ ਹਾਂ ਕਦੇ ਵੀ US ਤੇ ਰਸ਼ੀਆ, ਜਿਹੜੇ ਕਿ ਸਪੇਸ ਰੇਸ ਕਰਦੇ ਰਹੇ ਆਪਸ ਦੇ ਵਿੱਚ ਕੋਲਡ ਵਾਰ ਦੇ ਟਾਈਮ, ਉਹ ਕਿਸੇ ਚੀਜ਼ ਪਿੱਛੇ ਇਕੱਠੇ ਹੋ ਜਾਣ, ਇਕੱਠੇ ਆ ਜਾਣ ਇੱਕ ਪਲੇਟਫਾਰਮ ਤੇ? ਉਸ ਤੋਂ ਬਾਅਦ ਹੀ ਹੈ ਕਿ ਵੀ ਇੰਟਰਨੈਸ਼ਨਲ ਸਪੇਸ ਸਟੇਸ਼ਨ ਦੇ ਮਾਮਲੇ ਦੇ ਵਿੱਚ ਇਹ ਇਕੱਠੇ ਹੋ ਕੇ ਸਾਰਾ ਕੁਝ ਉੱਪਰੋਂ ਨਿਗਾਹ ਰੱਖਦੇ ਨੇ, ਦੇਖਦੇ ਨੇ, ਕਿਤੇ ਨਾ ਕਿਤੇ ਆਪਸ ਦੇ ਵਿੱਚ ਉਹਨਾਂ ਦੀ ਜੁਗਲਬੰਦੀ ਹੋਈ। ਅਸਲ 'ਚ ਹੋਇਆ ਇਹ 1957 ਦੇ ਵਿੱਚ ਵੈਨੇਜ਼ੁਏਲਨ ਗਵਰਨਮੈਂਟ ਦਾ ਇੱਕ ਜਿਹੜਾ ਰਿਸਰਚਰ ਸੀਗਾ, ਉਹ ਰਸ਼ੀਅਨ ਸਪੇਸ ਮਿਸ਼ਨ ਸਪੁਤਨਿਕ 2 ਤੇ ਨਿਗਾਹ ਰੱਖ ਰਿਹਾ ਸੀਗਾ। ਉਹਦੇ ਮੁਤਾਬਕ ਜਿਹੜਾ ਇਹ ਕੋਈ ਚੀਜ਼ ਬਹੁਤ ਤੇਜ਼ੀ ਨਾਲ ਜਿਹੜੀ Retrograde Motion ਦੇ ਵਿੱਚ, ਯਾਨੀ ਉਲਟੀ ਦਿਸ਼ਾ 'ਚ, ਜਿਸ 'ਚ ਧਰਤੀ ਦੇ ਆਮ ਜਿਹੜੇ ਸੈਟੇਲਾਈਟ ਵਗੈਰਾ ਛੱਡੇ ਜਾਂਦੇ ਨੇ, ਉਹ ਘੁੰਮਦੇ ਨੇ, ਉਹ ਘੁੰਮਦੇ ਨੇ west to east Motion ਦੇ ਵਿੱਚ, ਇਹ ਘੁੰਮ ਰਹੀ ਸੀ ਚੀਜ਼ east to west Motion ਦੇ ਵਿੱਚ। ਤਾਂ ਜਾ ਕੇ ਉਹਨਾਂ ਨੂੰ ਇਹ ਟੈਨਸ਼ਨ ਹੋ ਗਈ। ਉਹਨਾਂ ਨੇ ਅੱਗੇ ਗੱਲ ਕੀਤੀ, ਇਹ ਸਾਰੀ ਦੁਨੀਆ ਦੇ ਵਿੱਚ ਹੌਲੀ ਹੌਲੀ ਇਹ ਗੱਲ ਜਿਹੜੀ ਫੈਲੀ ਹੈ। ਤੇ ਇਹਦੀ ਫਿਰ ਇਸ ਚੀਜ਼ ਦੇ ਉੱਪਰ ਕਿ ਇਹ ਚੀਜ਼ ਕੀ ਹੈ, ਨਿਗਾਹ ਰੱਖਣ ਦੇ ਲਈ ਰਸ਼ੀਆ ਤੇ US ਇਕੱਠੇ ਹੋਏ ਤੇ ਉਹਨਾਂ ਨੇ ਇੱਕ ਯੂਨਿਟੀ ਪ੍ਰੋਬ ਬਣਾਇਆ, ਜਿਹਦੇ ਤੇ ਅੱਗੇ ਰਿਸਰਚ ਚੱਲਦੀ ਰੱਖੀ ਗਈ। ਸੋ ਵੀਰੋ, ਅੱਜ ਆਪਾਂ ਗੱਲ ਕਰਦੇ ਹਾਂ ਇਹੀ ਜਿਹੀ ਉਸ ਚੀਜ਼ ਦੀ, ਉਹ ਚੀਜ਼ ਹੈ ਬਲੈਕ ਨਾਈਟ ਸੈਟੇਲਾਈਟ। ਉਹਨੂੰ ਇੱਕ ਏਲੀਅਨ ਸੈਟੇਲਾਈਟ ਕਿਹਾ ਜਾਂਦਾ ਹੈ, ਜਿਹਦੇ ਬਾਰੇ ਦੁਨੀਆ ਭਰ ਦੇ ਵਿਗਿਆਨੀਆਂ ਦਾ ਦਾਅਵਾ ਹੈ ਕਿ ਉਹਦਾ Origin Unknown ਹੈ, ਪਰ ਸਾਰੇ ਮੰਨਦੇ ਨੇ ਉਹਦੀਆਂ ਤਸਵੀਰਾਂ, ਉਹਦੀਆਂ ਵੀਡੀਓਜ਼ ਤੇ ਉਹਦੇ ਸਿਗਨਲਜ਼ ਜਿਹੜੇ ਛੱਡੇ ਹੋਏ ਨੇ, ਉਹ ਸਾਹਮਣੇ ਆਉਂਦੇ ਨੇ। ਤੇ ਉਹਦੀ ਰਹੱਸਮਈ ਕਹਾਣੀ ਕੀ ਹੈ, ਇਹਦੇ ਤੇ ਆਪਾਂ ਗੱਲ ਕਰਦੇ ਹਾਂ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਆਪਣਾ ਚੈਨਲ Adrishyam (ਪੰਜਾਬੀ) ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰੋ YouTube ਤੇ, ਤੇ ਆਪਣਾ ਪੇਜ Adrishyam Facebook ਤੇ ਫੋਲੋ ਕਰੋ। ਸੋ ਸਵਾਗਤ ਹੈ ਤੁਹਾਡਾ। 1899 ਦੇ ਵਿੱਚ ਨਾ ਕੋਲੋਰਾਡੋ ਤੋਂ ਟੈਸਲਾ ਨੇ, ਨਿਕੋਲਾ ਟੈਸਲਾ ਨੇ ਆਪਣੇ ਟੈਸਲਾ ਟਾਵਰ ਰਾਹੀਂ ਸਿਗਨਲ ਕੈਚ ਕੀਤੇ ਕੁਝ। ਇਹ ਸਿਗਨਲਾਂ ਨੂੰ ਉਹਨੇ ਨਾਮ ਦਿੱਤਾ LDE signals, long delayed signals। ਇਹ ਰਿਸੀਵ ਕਰ ਰਿਹਾ ਸੀ ਉਹ, ਇਹ ਰੈਗੂਲਰ ਇੰਟਰਵਲ ਤੇ ਆ ਰਹੇ ਸੀ। ਉਹਦੇ ਮੁਤਾਬਿਕ ਇਹ ਜਿਸ ਚੀਜ਼ ਤੋਂ ਇਹ ਸਿਗਨਲ ਆ ਰਹੇ ਨੇ, ਉਹ ਕਰਮਨ ਲਾਈਨ ਤੋਂ ਉੱਪਰ ਉੱਪਰ ਹੈ, ਯਾਨੀ ਕਰਮਨ ਲਾਈਨ ਆਪਣੀ 62 ਕਿਲੋਮੀਟਰ ਉੱਪਰ ਮੰਨੀ ਜਾਂਦੀ ਹੈ ਤੇ 62 ਤੋਂ 80 ਇਹਨੂੰ ਕਿਹਾ ਜਾਂਦਾ। 80 ਇਹਨੂੰ ਮੰਨਿਆ ਜਾਂਦਾ ਜਿਹੜਾ ਸਮੁੰਦਰ ਦਾ ਡੀਪੈਸਟ ਪੁਆਇੰਟ ਹੈ ਉੱਥੇ ਤੋਂ, 62 ਮੰਨਿਆ ਜਾਂਦਾ ਧਰਤੀ ਦੀ ਸਤ੍ਹਾ ਤੋਂ ਇਸ ਪੁਆਇੰਟ ਨੂੰ। ਇਹਨੂੰ ਕਰਮਨ ਲਾਈਨ, ਉਹ ਕਹਿੰਦਾ ਕਰਮਨ ਲਾਈਨ ਤੋਂ ਵੀ ਕਿਤੇ ਇਹ ਉੱਪਰ ਹੈ। ਬਾਅਦ ਦੇ ਵਿੱਚ ਆ ਕੇ ਪਤਾ ਚੱਲਿਆ ਕਿ 400 ਤੋਂ 600 ਮੀਲ ਉੱਪਰ ਹੈ ਇਹ ਚੀਜ਼। ਉਦੋਂ ਬਾਅਦ ਕੀ ਹੋਇਆ, ਟੈਸਲਾ ਤੋਂ ਬਾਅਦ ਜਿਹੜਾ ਗਿਲਰਮੋ ਮਾਰਕੋਨੀ ਸੀਗਾ, ਜਿਹਨੇ ਵਾਇਰਲੈਸ ਦੀ ਖੋਜ ਕੀਤੀ ਸੀਗੀ, ਉਹਨੇ ਵੀ ਇਹ ਸਿਗਨਲ ਰਿਸੀਵ ਕੀਤਾ ਸੇਮ। 14 ਮਈ 1954 ਦੇ ਵਿੱਚ ਜਿਹੜਾ ਉਹਦੇ ਮਾਰਕੋਨੀ ਦੇ ਸਿਗਨਲ ਰਿਸੀਵ ਕਰਨ ਤੋਂ ਬਾਅਦ US ਦੇ ਅਖਬਾਰਾਂ ਨੇ ਮਾਰਕੋਨੀ ਤੇ ਟੈਸਲਾ ਦੇ ਇਹ ਸਿਗਨਲ ਕੈਚ ਕਰਨ ਵਾਲੀ ਸਟੋਰੀ ਚੱਕ ਲਈ। ਉਹਨਾਂ ਨੇ ਇਹ ਕਹਾਣੀ ਪੇਸ਼ ਕੀਤੀ ਅਖਬਾਰਾਂ ਦੇ ਵਿੱਚ ਖੂਬ।
ਤੇ ਤੜਕਾ ਛੜਕਾ ਲਾ ਕੇ ਤੇ ਇਸ ਚੀਜ਼ ਨੇ ਉਹਨਾਂ ਦੇ ਡਿਫੈਂਸ ਡਿਪਾਰਟਮੈਂਟ ਯਾਨੀ ਪੈਂਟਾਗਨ ਨੂੰ ਭਾਜੜਾਂ ਪਾਤੀਆਂ। ਤਾਂ ਜਿਹੜਾ ਪੈਂਟਾਗਨ ਹੈ, ਉਹਨੂੰ ਸਿਰਦਰਦੀ ਜਦੋਂ ਮਿਲੀ ਤਾਂ ਉਹਨਾਂ ਨੇ ਜਿਹੜਾ ਹੈ ਇਹਦੇ ਬਾਰੇ ਅੱਗੇ ਹੋਰ ਡਾਟਾ ਕਲੈਕਟ ਕਰਨਾ ਸ਼ੁਰੂ ਕਰਤਾ। ਇਹਦੀ ਕਹਾਣੀ ਦੱਸਦੀ ਹੈ ਵੀ ਜਿਹੜਾ ਇੱਕ ਐਕਸਪਰਟ ਮੈਰੀਨ ਕਾਰਪਸ ਮੇਜਰ ਸੀਗਾ ਡੋਨਲਡ ਕੀਹੋਏ, ਨੇਵਲ ਏਵੀਏਟਰ ਸੀਗਾ ਉਹ, ਉਹਨੇ ਨਾ ਨਾਈਕੈਪ ਨਾਮ ਦੀ ਇੱਕ ਸੰਸਥਾ ਬਣਾਈ ਹੋਈ ਸੀ, ਜਿਹਨੂੰ ਕਹਿੰਦੇ ਆ National Investigation Committee on Aerial Phenomena। ਉਹ ਜਿਹੜਾ ਏ ਮਤਲਬ ਜਿਹੜੇ ਇਸ ਤਰ੍ਹਾਂ ਦੇ ਆਬਜੈਕਟਸ ਹੁੰਦੇ ਨੇ ਉੱਪਰ, ਜਿਨ੍ਹਾਂ ਦੇ Origin Unknown ਹੋਣ ਜਾਂ ਕੋਈ ਏਲੀਅਨ ਸਪੇਸਕ੍ਰਾਫਟ ਜਾਂ UFO ਜਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਦੇ ਉੱਪਰ ਮਤਲਬ ਸਾਇੰਟੀਫਿਕ ਪੁਆਇੰਟ ਆਫ View ਤੋਂ ਉਹ ਕਰਦਾ ਸੀਗਾ, ਡਾਟਾ ਇਕੱਠਾ ਕਰਦਾ ਸੀਗਾ। ਤਾਂ ਉਹਨੇ ਜਿਹੜਾ ਦਾਅਵਾ ਕੀਤਾ ਸੀ ਵੀ ਜਿਹੜੇ ਪਾਇਲਟ ਉਹਦੇ ਨਾਲ ਦੇ ਨੇ, ਕਿਉਂਕਿ ਉਹ ਇੱਕ ਐਵੀਏਸ਼ਨ ਪਾਇਲਟ ਸੀਗਾ, ਕਿ ਉਹਦੇ ਨਾਲ ਦੇ ਜਿਹੜੇ ਪਾਇਲਟ ਨੇ, ਉਹਨਾਂ ਨੇ, ਬਹੁਤ ਸਾਰੇ ਪਾਇਲਟਸ ਨੇ ਇਹਨੂੰ ਦੇਖਿਆ। ਉਹ ਦਾਅਵਾ ਕਰਦੇ ਨੇ ਵੀ ਉਹਨਾਂ ਨੇ ਇਹਨੂੰ ਦੇਖਿਆ, ਬਹੁਤ ਸਾਰਿਆਂ ਨੇ ਇਹਦੀਆਂ ਫੋਟੋਆਂ ਖਿੱਚੀਆਂ, ਵੀ ਅਲੱਗ-ਅਲੱਗ ਐਸਟ੍ਰੋਨੋਮਰਸ ਵੀ ਇਹਦੀਆਂ ਫੋਟੋਆਂ ਦੇ ਰਹੇ ਨੇ ਤੇ ਜਿਹੜੇ ਐਸਟ੍ਰੋਨੌਟਸ ਉੱਪਰ ਸਪੇਸ ਮਿਸ਼ਨਸ ਤੇ ਜਾ ਰਹੇ ਨੇ, ਉਹ ਵੀ ਤੁਹਾਨੂੰ ਰਿਪੋਰਟ ਕਰ ਰਹੇ ਨੇ। ਇਹ ਸਾਰੇ ਦੱਸ ਰਹੇ ਨੇ ਵੀ ਇਹ 400 ਤੋਂ 600 ਮੀਲ ਦੇ ਦਾਇਰੇ ਦੇ ਵਿੱਚ ਘੁੰਮ ਰਿਹਾ ਹੈ। ਤੇ ਉਹ ਜਿਹੜੇ ਵੀ ਇਹ ਨਾ ਇੱਕ ਐਸਾ ਸੈਟੇਲਾਈਟ ਹੈ ਜਿਹੜਾ ਕਿ ਲਗਾਤਾਰ ਧਰਤੀ ਨੂੰ ਟਰੈਕ ਕਰ ਰਿਹਾ ਹੈ, ਵੀ ਕਿਉਂਕਿ ਉਹਦੇ ਘੁੰਮਣ ਤੋਂ ਪਤਾ ਲੱਗਦਾ ਉਹਦਾ ਜਿਹੜਾ orbital path ਹੈ, ਉਹ ਜਿਹੜਾ Retrograde ਹੈ। ਆਮ ਤੌਰ ਤੇ ਕੀ ਹੁੰਦਾ, ਜਿੰਨੇ ਆਪਾਂ ਧਰਤੀ ਦੇ ਸਪੇਸ ਮਿਸ਼ਨਸ ਜਾਂ ਸੈਟੇਲਾਈਟ ਵਗੈਰਾ ਛੱਡਦੇ ਆ, ਉਹਨਾਂ ਦਾ ਜਿਹੜਾ ਪਾਥ ਹੁੰਦਾ ਨਾ ਆਰਬਿਟਲ, ਉਹ ਜਿਹੜੇ ਘੁੰਮਦੇ ਨੇ, ਪਹਿਲਾਂ ਘੁੰਮਦੇ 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 ਸਪੀਡ ਵਧਾਉਂਦੇ ਨੇ ਅਕੋਰਡਿੰਗ ਟੂ ਜਿਹੜੀ ਸਾਇੰਟੀਫਿਕ ਨੈਰੇਟਿਵਸ ਨੇ। ਉਹ ਕਹਿੰਦੇ ਆ ਵੀ ਉਹ ਉਹਦੀ ਸਪੀਡ ਨੂੰ ਘੁਮਾਉਂਦੇ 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 ਵਧਾਉਂਦਾ ਜਾਂਦਾ ਉਹ। ਉਹ ਕਿਸ ਦਿਸ਼ਾ ਦੇ ਵਿੱਚ? ਉਹ ਵੈਸਟ ਤੋਂ ਈਸਟ, ਯਾਨੀ ਪੱਛਮ ਤੋਂ ਪੂਰਬ ਹੁੰਦੀ ਆ ਉਹਦੀ ਦਿਸ਼ਾ। ਪਰ ਇਹਦੀ ਦਿਸ਼ਾ ਜਿਹੜੀ ਚੀਜ਼ ਇਹ ਸਾਹਮਣੇ ਆ ਰਹੀ ਹੈ ਡਾਟਿਆਂ ਦੇ ਵਿੱਚ, ਅਲੱਗ-ਅਲੱਗ ਸਾਇੰਟਿਸਟਾਂ ਦੇ ਡਾਟਿਆਂ ਦੇ ਵਿੱਚ ਤੇ ਨੇਵਲ ਏਵੀਏਟਰ ਇਸ ਬੰਦੇ ਦੇ ਡੋਨਲਡ ਕੀਹੋਏ ਦੇ ਡਾਟਿਆਂ ਦੇ ਵਿੱਚ ਜਿਹੜੀ ਆ ਰਹੀ ਆ, ਉਹ ਬਿਲਕੁਲ ਇਸ ਤੋਂ ਉਲਟ ਦਿਸ਼ਾ ਦੇ ਵਿੱਚ orbital path ਉਹਦਾ, ਯਾਨੀ ਉਹਦੀ ਪਰਕਰਮਾ ਪੰਧ ਜਿਹੜਾ ਉਹਦਾ ਬਿਲਕੁਲ ਦੁਨਿਆਵੀ ਆਪਣੇ ਸੈਟੇਲਾਈਟਾਂ ਤੋਂ ਬਿਲਕੁਲ ਉਲਟਾ ਸੀਗਾ। ਤਾਂ ਅਮਰੀਕਨਾਂ ਨੂੰ ਸ਼ੱਕ ਹੋ ਗਿਆ ਵੀ ਇਹ ਤਾਂ ਕੋਈ ਰਸ਼ੀਅਨ ਸਪਾਈ ਸੈਟੇਲਾਈਟ ਹੈ। ਪਰ ਰਸ਼ੀਅਨ ਸਪਾਈ ਸੈਟੇਲਾਈਟ ਵੀ ਇੰਨੀ ਰਫ਼ਤਾਰ ਨਾਲ, ਉਹ ਵੀ Retrograde Motion ਦੇ ਵਿੱਚ ਨਹੀਂ ਘੁੰਮ ਸਕਦਾ। ਫਿਰ ਉਹਨਾਂ ਨੇ ਇਹ ਥਿਊਰੀ ਹੌਲੀ-ਹੌਲੀ ਰਿਜੈਕਟ ਕਰਤੀ। ਤਾਂ 1957 ਚ ਵੈਨਜ਼ੂਏਲਨ ਗੌਰਮੈਂਟ ਦਾ ਇੱਕ ਖੋਜੀ ਜਿਹੜਾ ਸੀਗਾ, ਉਹ ਨਾ ਰਸ਼ੀਆ ਦੇ ਸਪੁਟਨਿਕ 2 ਜਦੋਂ ਉਹ ਕਰਾਕਸ ਉਹਨਾਂ ਦੇ ਸ਼ਹਿਰ ਦੇ ਉੱਪਰ ਦੀ ਲੰਘ ਰਿਹਾ ਸੀ ਤਾਂ ਉਹਦੇ ਤੇ ਨਿਗਾਹ ਰੱਖੀ ਬੈਠਾ ਸੀਗਾ। ਉਹਨੇ ਨਾ ਫੇਰ ਬਲੈਕ ਨਾਈਟ ਇਸ ਸੈਟੇਲਾਈਟ ਨੂੰ, ਏਲੀਅਨ ਸੈਟੇਲਾਈਟ ਨੂੰ ਦੇਖਿਆ। ਉਹਨੇ ਦੇਖਿਆ ਵੀ ਇਹ ਤੇਜ਼ੀ ਦੇ ਨਾਲ ਬਿਲਕੁਲ ਉਲਟੀ ਦਿਸ਼ਾ 'ਚ ਘੁੰਮ ਰਿਹਾ, ਉਹ ਵੀ ਪੋਲਰ ਔਰਬਿਟ ਦੇ ਉੱਪਰ।
ਫਿਰ ਉਹਨਾਂ ਨੇ ਗਰੂਮਨ ਦੀ ਡਿਊਟੀ ਲਾਈ, ਗਰੂਮਨ ਏਅਰਕ੍ਰਾਫਟ ਦੀ ਡਿਊਟੀ ਲਾਈ ਵੀ ਤੂੰ ਇਹਨੂੰ ਟਰੈਕ ਕਰਕੇ ਇਹਦੀਆਂ ਫੋਟੋਆਂ ਫੋਟੋਆਂ ਦੇਖ, ਫੋਟੋਆਂ ਫੋਟੋਆਂ ਖਿੱਚ। ਫਿਰ ਉਹਨੇ ਜਿਹੜੀਆਂ ਇਹਦੀਆਂ ਫੋਟੋਆਂ ਜਿਹੜੀਆਂ ਨੇ ਰਿਲੀਜ਼ ਕੀਤੀਆਂ, ਨਹੀਂ, ਫੋਟੋਆਂ ਖਿੱਚੀਆਂ। ਉਹਨੂੰ ਇਹ ਸੀਗਾ ਵੀ ਇਹ ਰਿਲੀਜ਼ ਕਰੂਗੀ ਗੌਰਮੈਂਟ, ਪਰ ਗੌਰਮੈਂਟ ਨੇ, ਉਹ ਕਹਿੰਦਾ ਗਰੂਮਨ ਕਿ ਕਦੇ ਰਿਲੀਜ਼ ਨਹੀਂ ਕੀਤੀਆਂ, ਮੈਂ ਇੰਨੀਆਂ ਸਾਫ਼ ਫੋਟੋਆਂ ਖਿੱਚੀਆਂ ਸੀਗੀਆਂ। 1961 ਦੇ ਵਿੱਚ ਹਾਰਵਰਡ ਦੀ ਸਮਿਥਸੋਨੀਅਨ ਆਬਜ਼ਰਵੇਟਰੀ ਨੇ ਜਿਹੜਾ ਇਹਨੂੰ ਐਨ ਚੰਗੀ ਤਰ੍ਹਾਂ ਸਾਫ਼ ਸੁਥਰਾ ਐਨ ਸਪਸ਼ਟ ਦੇਖਿਆ। ਫਿਰ ਜਿਹੜਾ ਹੈਗਾ ਇਹ ਲਗਾ ਲਓ ਵੀ ਜਿਹੜਾ ਪੈਰਿਸ ਦੇ ਵਿੱਚੋਂ ਫਰਾਂਸ ਦਾ ਜਿਹੜਾ ਇੱਕ ਰਿਸਰਚਰ ਹੈ ਬਹੁਤ ਵਧੀਆ, ਜੈਕਸ ਵਲੇ ਉਹਦਾ ਨਾਮ ਹੈ, ਉਹਨੇ ਕਿਹਾ ਵੀ ਉਹਨੇ ਨਾ ਇਹਦੀ ਫਿਲਮਿੰਗ ਹੀ ਕਰ ਲਈ, ਉਹਨੇ ਇਹਦੀ ਵੀਡੀਓ ਬਣਾ ਲਈ। ਉਹ ਵੀਡੀਓ ਦੇ ਵਿੱਚ ਉਹਨੇ ਸਾਫ਼ ਦਿਖਾਇਆ ਵੀ ਇਹ ਟੈਂਕਰ ਜਿੱਡੇ ਸਾਈਜ਼ ਦਾ, ਆਇਲ ਟੈਂਕਰ ਜਿੱਡਾ, ਯਾਨੀ ਤੇਲ ਦੇ ਟੈਂਕਰ ਜਿੱਡੇ ਸਾਈਜ਼ ਦਾ ਹੈ। ਇਹਦਾ ਵਜ਼ਨ ਘੱਟੋ ਘੱਟ ਅੰਦਾਜ਼ਨ ਉਹਨੇ ਦੱਸਿਆ ਵੀ 15 ਟਨ ਹੈ। ਤੇ ਤੁਹਾਡਾ ਕੋਈ ਵੀ ਧਰਤੀ ਦਾ, ਕਿਉਂਕਿ ਇੰਨੇ ਵਜ਼ਨ ਦਾ ਕਹਿੰਦਾ ਤੁਸੀਂ ਉੱਪਰ ਭੇਜ ਹੀ ਨਹੀਂ ਸਕਦੇ। ਪਹਿਲੀ ਗੱਲ ਤਾਂ ਵੀ ਇੰਨੇ ਵਜ਼ਨ ਦੀ ਚੀਜ਼ ਨੂੰ ਤੁਸੀਂ, ਸੈਟੇਲਾਈਟ ਨੂੰ ਤਾਂ ਭੇਜ ਹੀ ਨਹੀਂ ਸਕਦੇ, ਇੰਪੋਸੀਬਲ ਹੈ ਇਹ ਇਨਸਾਨ ਦੇ ਲਈ। ਦੂਸਰਾ ਉਹ ਵੀ ਉਹ ਇੰਨੀ ਤੇਜ਼ੀ ਦੇ ਨਾਲ Retrograde Motion 'ਚ, ਯਾਨੀ ਜੋ ਤੁਸੀਂ ਦੁਨੀਆ ਦੇ ਆਪਣੇ ਸੈਟੇਲਾਈਟ ਭੇਜਦੇ ਹੋ ਜਾਂ ਰਾਕਟ ਭੇਜਦੇ ਹੋ ਜਾਂ ਮਿਸ਼ਨ ਭੇਜਦੇ ਹੋ, ਉਹ ਜਿਸ ਮੋਸ਼ਨ ਦੇ ਵਿੱਚ ਚੱਲਦੇ ਨੇ, ਜਿਸ ਦਿਸ਼ਾ 'ਚ ਘੁੰਮਦੇ ਨੇ, ਵੈਸਟ ਟੂ ਈਸਟ, ਇਹ ਜਿਹੜਾ ਹੈਗਾ ਬਿਲਕੁਲ ਉਸ ਤੋਂ ਉਲਟ ਘੁੰਮ ਰਿਹਾ, ਯਾਨੀ ਇਹ ਬਿਲਕੁਲ ਉਸ ਤੋਂ ਉਲਟ ਘੁੰਮ ਰਿਹਾ, ਇਹ ਈਸਟ ਟੂ ਵੈਸਟ ਘੁੰਮ ਰਿਹਾ। ਤੇ ਫਿਰ ਇਹ ਤਾਂ ਇੰਪੋਸੀਬਲ ਹੋ ਸਕਦਾ ਨਾ ਵੀ ਇਹ ਕੋਈ ਐਸੀ ਚੀਜ਼ ਹੋਵੇ ਜਿਹੜੀ ਇਨਸਾਨ ਦੀ ਬਣਾਈ ਹੋਵੇ, ਕਿਉਂਕਿ ਬਹੁਤ ਸਾਰੇ ਵਿਗਿਆਨੀ ਇਹ ਦਾਅਵਾ ਕਰਦੇ ਸੀ ਵੀ ਇਹ ਸਪੇਸ ਜੰਕ ਹੈ ਜਾਂ ਥਰਮੋਕੋਲ ਦਾ ਟੁਕੜਾ ਹੈ, ਕੋਈ ਰਾਕਟ ਤੋਂ ਉਤਰ ਕੇ ਗਿਰ ਗਿਆ ਜਾਂ ਕੋਈ ਕਿਸੇ ਦੀ ਕੋਈ ਜਿਹੜੀ ਕੋਈ ਮਿਸ਼ਨ ਗਿਆ ਉੱਪਰ, ਉਹਨੇ ਕੋਈ ਚੀਜ਼ ਪਿੱਛੇ ਛੱਡੀ, ਉਹ ਹੈ। ਪਰ ਉਹ ਕਹਿੰਦਾ ਵੀ ਜੇ ਇਹ ਕੋਈ ਇਸ ਤਰ੍ਹਾਂ ਦੀ ਚੀਜ਼ ਹੈ ਤਾਂ ਇਹ ਇੰਨੀ ਤੇਜ਼ੀ ਦੇ ਨਾਲ, ਸਪੀਡ ਦੇ ਨਾਲ ਗੋਲ ਪਰਿਕਰਮਾ ਪੰਧ ਦੇ ਵਿੱਚ ਕਿਵੇਂ ਘੁੰਮ ਰਿਹਾ ਹੈ? ਤੇ ਉਹ ਵੀ ਉਲਟ ਪਰਿਕਰਮਾ ਪੰਧ 'ਚ, ਜਿਹ 'ਚ ਕਿ ਤੁਸੀਂ ਕਦੇ ਇਨਸਾਨ ਆਪਦੀ ਕੋਈ ਚੀਜ਼ ਘੁਮਾ ਹੀ ਨਹੀਂ ਸਕਦੇ, ਤਾਂ ਇਹ ਕਿਵੇਂ ਪੋਸੀਬਲ ਹੈ? ਉਹਨੇ ਦਾਅਵਾ ਕੀਤਾ ਵੀ ਇਹ ਤਾਂ ਇੱਕ Alien Satellite ਹੈ। ਇਹ ਉਹਦਾ ਦਾਅਵਾ ਜਿਹੜਾ ਹੈ, 1962 ਦੇ ਵਿੱਚ ਗਾਰਡਨ ਕੂਪਰ ਜਿਹੜੇ ਨੇ ਸਾਇੰਟਿਸਟ ਸੀਗੇ, ਜਿਹੜੇ ਸਪੇਸ ਮਿਸ਼ਨ ਤੇ ਜਦੋਂ ਮਰਕਰੀ 9 ਮਿਸ਼ਨ ਲੈ ਕੇ ਗਏ ਤਾਂ ਉਹਨਾਂ ਨੇ ਵੀ ਇਹਨੂੰ ਦੇਖਿਆ, ਪਰ ਉਹਨਾਂ ਨੇ ਆ ਕੇ ਦੱਸਿਆ ਤਾਂ ਉਹਨਾਂ ਨੂੰ ਕਿਹਾ ਗਿਆ ਬਈ ਭਾਈ ਤੂੰ ਚੁੱਪ ਕਰ ਜਾ, ਆਪਣੀ ਜ਼ੁਬਾਨ ਬੰਦ ਰੱਖ। ਉਹਨਾਂ ਨੂੰ ਮਤਲਬ ਪੈਨਸ਼ਨ ਬੰਦ ਕਰਨ ਦੀਆਂ ਧਮਕੀਆਂ, ਇਸ ਤਰ੍ਹਾਂ ਦਾ। ਤੇ 1973 ਦੇ ਵਿੱਚ ਫਿਰ ਸਕਾਟਲੈਂਡ ਦੇ ਖੋਜੀ ਡੰਕਨ ਨੋਨਨ ਨੇ ਇਹ ਸਾਰਾ ਡਾਟਾ ਜਿਹੜਾ ਦੁਨੀਆ ਭਰ 'ਚੋਂ ਜੋ ਵੀ ਇਹਦੇ ਬਾਰੇ ਰਿਪੋਰਟਾਂ ਆਉਂਦੀਆਂ ਸੀ, ਉਹ ਸਾਰੀਆਂ ਇਕੱਠੀਆਂ ਕੀਤੀਆਂ, ਉਹਨੂੰ ਕੰਪਾਈਲ ਕਰਕੇ ਐਨਾਲਿਸਿਸ ਕੀਤਾ ਉਹਦਾ। ਫਿਰ ਉਹਨੇ ਕੀ ਕੀਤਾ? ਉਹਨੇ ਕਿਹਾ ਜਿਹੜੇ ਸਿਗਨਲ ਆ ਰਹੇ ਨੇ, LD ਜਿਹੜੇ ਸਿਗਨਲ ਨੇ, ਲੌਂਗ ਡਿਲੇਡ ਸਿਗਨਲ ਜਿਹੜੇ ਆ ਰਹੇ ਨੇ ਨਾ, ਵੀ ਉਹਨੂੰ ਉਹਨੇ ਅਲੱਗ-ਅਲੱਗ ਤਰੀਕਿਆਂ ਨਾਲ ਕੰਪਿਊਟਰ 'ਚ ਕੰਪਾਈਲ ਕਰਕੇ ਦੇਖਿਆ, ਤਾਂ ਉਹਨੇ ਰਿਵਰਸ ਪੈਟਰਨ ਦੇ ਵਿੱਚ ਇਹਦੇ ਜਿਹੜੇ ਡਾਟਸ ਬਣਦੇ ਸੀ, ਉਹਨਾਂ ਨੂੰ ਰਿਵਰਸ ਪੈਟਰਨ 'ਚ ਅਰੇਂਜ ਕਰਕੇ ਦੇਖਿਆ। ਉਹਨੇ ਦੇਖਿਆ ਵੀ ਇਹ ਇੱਕ ਸਕਾਈ ਮੈਪ ਤਿਆਰ ਕਰ ਰਹੇ ਨੇ, ਯਾਨੀ ਇਹ ਉੱਪਰ ਜਿਵੇਂ ਅਸਮਾਨ ਦੇ ਵਿੱਚ ਕੋਈ ਨਕਸ਼ਾ ਹੁੰਦਾ ਇੱਦਾਂ ਬਿੰਦੂਆਂ ਦਾ ਬਣਿਆ ਹੋਇਆ, ਪੁਆਇੰਟਸ ਦਾ ਬਣਿਆ ਹੋਇਆ, ਉਹ ਬਣਾ ਰਹੇ ਨੇ। ਉਹ ਸਕਾਈ ਮੈਪ ਜਿਹੜਾ ਹੈਗਾ ਵੀ ਇਹ ਜਿਹੜਾ ਹੈ, ਇਹ ਇੱਕ ਐਸੀ ਕਨਸਟੇਲੇਸ਼ਨ ਦੀ ਸ਼ੇਪ ਬਣਾ ਰਿਹਾ ਜਿਹਨੂੰ ਡੋਟਸ ਦੇ ਨਾਮ ਨਾਲ ਜਾਣਦਾ ਇਨਸਾਨ, ਡੋਟਸ ਕਨਸਟੇਲੇਸ਼ਨ। ਫਿਰ ਜਦੋਂ ਹੌਲੀ ਹੌਲੀ ਹੋਰ ਉਹਦੇ ਬਿੰਦੂਆਂ ਨੂੰ ਉਹ ਕਰਕੇ ਜਿਹੜੇ ਸਿਗਨਲਸ ਨੂੰ ਦੇ ਸਾਊਂਡ ਇਫੈਕਟਸ ਨੂੰ ਜਦੋਂ ਕੈਪਚਰ ਕੀਤਾ ਗਿਆ, ਉਹਨੂੰ ਐਨਾਲਾਈਜ਼ ਕੀਤਾ ਗਿਆ, ਤਾਂ ਇਹ ਗੱਲ ਸਾਹਮਣੇ ਆਈ ਕਿ ਇਹ ਇੱਕ ਮੈਸੇਜ ਹੈ ਵੀ ਅਸੀਂ ਜਿਹੜੇ ਆ, ਉਹ ਮੈਸੇਜ ਕਹਿ ਰਿਹਾ ਸੀ ਵੀ ਅਸੀਂ ਜਿਹੜੇ ਆ ਐਪਸੀਲੋਨ ਤੋਂ ਆ, ਜਿਹੜਾ ਕਿ ਬੋਟਸ ਕਨਸਟੇਲੇਸ਼ਨ ਦੇ ਵਿੱਚ ਹੈ ਇਹ, ਤੇ ਸਾਡਾ ਜਿਹੜਾ ਹੈਗਾ ਇਹ, ਇਹਦੇ ਇੰਨੇ ਚੰਦ ਨੇ, ਇੰਨੇ ਸਾਡੇ ਤੋਂ ਸੂਰਜ ਦਿਖਦੇ ਨੇ ਨਾ, ਇਸ ਤਰ੍ਹਾਂ ਦੀਆਂ ਕਈ ਚੀਜ਼ਾਂ। ਮਤਲਬ ਇਹ ਜਿਹੜੀ ਤੁਸੀਂ ਰਿਪੋਰਟ ਦੇਖ ਸਕਦੇ ਹੋ, ਇਹ ਰਿਪੋਰਟ ਨਿਊਯਾਰਕ ਦੀ ਟਾਈਮ ਮੈਗਜ਼ੀਨ ਨੇ ਛਾਪੀ ਸੀਗੀ। ਫਿਰ 1998 ਦੇ ਵਿੱਚ US ਤੇ ਰਸ਼ੀਆ ਨੇ ਮਿਲ ਕੇ ਇੱਕ ਸਪੇਸ ਸ਼ਟਲ ਇੰਡੈਵਰ ਦੇ ਰਾਹੀਂ ਯੂਨਿਟੀ ਨੋਡ ਸਥਾਪਿਤ ਕੀਤਾ, ਯਾਨੀ STS-88 ਕਹਿੰਦੇ ਨੇ, ਉਹਦਾ ਨਾਮ ਹੈ ਜਿਹੜਾ ਉਸ ਯੂਨਿਟੀ ਨੋਡ ਦਾ। ਇਹ ਫਿਰ ਫਾਈਨਲ ਪ੍ਰੂਫ ਜਿਹੜਾ ਹੈਗਾ, ਇਹਨੇ ਦਸੰਬਰ 1908 ਦੇ ਵਿੱਚ ਜਿਹੜਾ ਫਾਈਨਲ ਪ੍ਰੂਫ NASA ਨੇ ਇਹਦਾ ਰਿਲੀਜ਼ ਕੀਤਾ, ਪਰ ਉਹਨਾਂ ਨੇ ਕਿਹਾ ਵੀ ਇਹਦਾ Origin Unknown ਹੈ, ਇਹ ਨਹੀਂ ਦੱਸ ਸਕਦੇ ਵੀ ਹੈ ਕੀ ਇਹਦਾ ਇਹ ਕੀ ਮਤਲਬ। ਫਿਰ ਆਬਵੀਅਸ ਹੈ ਇਹ, ਮਤਲਬ ਗੌਰਮੈਂਟ ਆਪਣੇ ਮੂੰਹੋਂ ਇਹ ਨਹੀਂ ਕਹਿਣਾ ਚਾਹੁੰਦੀ ਵੀ ਏਲੀਅਨ ਜਿਹੜੇ ਹੈਗੇ ਹੁੰਦੇ ਆ ਜਾਂ ਧਰਤੀ ਤੇ ਹੀ ਕੋਈ ਸਾਡੇ ਨਾਲੋਂ ਵਿਕਸਿਤ ਪ੍ਰਜਾਤੀਆਂ ਵਸ ਰਹੀਆਂ ਨੇ ਜਾਂ ਉਹਨਾਂ ਦੇ ਪਾਰਟਨਰ ਬਣੇ ਹੋਏ ਨੇ, ਉਹ ਉਹਨਾਂ ਦੇ ਪਾਰਟਨਰਾਂ ਚੋਂ ਵੀ ਕਿਸੇ ਨੇ ਉਹਨਾਂ ਨੂੰ ਬਗੈਰ ਦੱਸੇ ਛੱਡਿਆ ਹੋ ਸਕਦਾ। ਬਾਅਦ ਚੋਂ ਤਾਂ ਖੈਰ ਪਤਾ ਲੱਗ ਹੀ ਗਿਆ ਹੋਊਗਾ ਇਹਨੂੰ, ਇਹ ਕਦੇ ਨਹੀਂ ਹੋ ਸਕਦਾ। ਬਾਕੀ ਜਿਹੜੇ ਪੁਰਾਤਨ ਕਬੀਲੇ ਨੇ, ਉਹ ਕਹਿੰਦੇ ਵੀ ਸਾਡੇ ਉਹਨਾਂ ਦੀਆਂ ਕੰਧ ਚਿੱਤਰਾਂ ਤੋਂ ਉਹ ਕਹਿੰਦੇ ਨੇ ਵੀ ਸਾਡੇ ਬਹੁਤ ਸਾਰੇ ਬਜ਼ੁਰਗਾਂ ਨੇ, ਵੱਡੇ ਵਡੇਰਿਆਂ ਨੇ ਇਹਨੂੰ ਦੇਖਿਆ, ਇਹਦੇ ਕੰਧਾਂ ਤੇ ਚਿੱਤਰ ਬਣਾਏ। ਠੀਕ ਹੈ, ਉਹ ਇਹਦੀ ਫੋਟੋਆਂ ਵਰਗੇ ਸਪਸ਼ਟ ਨਹੀਂ ਹੈਗੇ, ਪਰ ਉਹਨਾਂ ਨੇ ਇਹਦੀਆਂ ਬਿਲਕੁਲ ਇੰਡੀਕੇਸ਼ਨਸ ਦਿੱਤੀਆਂ। ਉਹਨਾਂ ਨੇ ਕਿਹਾ, ਉਹਨਾਂ ਦਾ ਕਹਿਣਾ ਹੈ ਵੀ ਇਹਦੇ ਅੰਦਰ ਇਨਸਾਨ ਦਾ, ਜਿਵੇਂ ਉਹ ਕਾਰਲ ਸੇਗਨ ਉਹਨਾਂ ਨੇ ਇੱਕ ਭੇਜਿਆ ਸੀ ਨਾ ਟਾਈਮ ਕੈਪਸੂਲ, ਵੀ ਉਹਦੇ ਵਿੱਚ ਕੁਝ ਇਨਸਾਨ ਦੀਆਂ ਯਾਦਗਾਰਾਂ ਛੱਡ ਕੇ ਕਿ ਵੀ ਅਗਰ ਕੋਈ ਦੁਨੀਆ ਦੇ ਵਿੱਚ ਕਿਤੇ ਕੋਈ ਬ੍ਰਹਮੰਡ ਦੇ ਵਿੱਚ ਕੋਈ ਸੱਭਿਅਤਾ ਤਾਂ ਉਹ ਇਹਨੂੰ ਪੜ੍ਹ ਕੇ ਸਾਡੇ ਮੈਸੇਜ ਨੂੰ ਡੀਕੋਡ ਕਰ ਲਵੇ। ਤਾਂ ਇਸੇ ਤਰ੍ਹਾਂ ਉਹ ਕਹਿੰਦੇ ਵੀ ਇਹ ਜਿਹੜਾ ਹੈ, ਇਹਦੇ ਵਿੱਚ ਇਨਸਾਨ ਦਾ ਹੀ ਇੱਥੋਂ ਹੀ ਛੱਡਿਆ ਹੋਇਆ। ਇਹ ਆਪਣੀਆਂ ਪੁਰਾਤਨ ਜਿਹੜੀਆਂ ਵਿਕਸਿਤ ਸੱਭਿਅਤਾਵਾਂ ਸੀ, ਉਹਨਾਂ ਦੁਆਰਾ, ਆਪਣੇ ਵੱਡੇ ਵਡੇਰਿਆਂ ਦੁਆਰਾ, ਇਹ ਪੂਰਵਜਾਂ ਦੁਆਰਾ ਛੱਡਿਆ ਗਿਆ। ਤੇ ਇਹ ਇੰਨਾ ਡਿਵੈਲਪ ਹੈ ਕਿ ਇਹਦੇ ਵਿੱਚ ਇਨਸਾਨ ਦਾ DNA ਸਾਂਭ ਕੇ ਰੱਖਿਆ ਹੋਇਆ ਵੀ ਕੱਲ੍ਹ ਨੂੰ ਇਨ ਫਿਊਚਰ ਕੋਈ ਕੁਦਰਤੀ ਬਿਪਤਾ ਆ ਜਾਵੇ, ਕੋਈ ਨਿਊਕਲੀਅਰ ਵਾਰ ਲੱਗ ਜਾਵੇ ਜਾਂ ਕੋਈ ਐਜ਼ ਪਰ there science ਕਿ ਵੀ ਕੋਈ ਕੋਮੇਟ ਵਗੈਰਾ ਆ ਕੇ ਗਿਰ ਜਾਵੇ ਜਾਂ ਕੋਈ ਸਮੁੰਦਰਾਂ ਚੋਂ ਛਾਲ ਆ ਜਾਵੇ ਜਾਂ ਕੋਈ ਪੋਲਰ ਸ਼ਿਫਟ ਹੋ ਜਾਵੇ, ਕਿਸੇ ਵੀ ਤਰ੍ਹਾਂ ਦਾ ਐਨੀ how, ਮਤਲਬ ਕੋਈ ਜਿਹੜਾ ਡੂਮਸ ਡੇ ਆ ਜਾਵੇ ਕਿਸੇ ਢੰਗ ਦੇ ਨਾਲ ਵੀ ਦੁਨੀਆ ਦੀ ਬਰਬਾਦੀ ਹੋ ਜਾਵੇ, ਤਾਂ ਉਸ ਹਾਲਤ ਦੇ ਵਿੱਚ ਇਹਦੇ 'ਚ DNA ਜਿਹੜਾ ਇਨਸਾਨ ਦਾ ਉਹ ਸੇਵ ਕਰਕੇ ਸੰਭਾਲ ਕੇ ਰੱਖਿਆ ਹੋਇਆ। ਤੇ ਇਸ ਕਰਕੇ ਵੀਰੋ, ਇਹ ਕਿਵੇਂ ਹੋ ਸਕਦਾ ਏ ਵੀ ਇਹੀ ਜਿਹੀ ਚੀਜ਼ ਜਿਹਦਾ ਇਹ ਕਹਿਣ ਵੀ Origin Unknown ਹੈ ਤੇ ਪੁਰਾਤਨ ਕਬੀਲੇ ਜਿਹਦੇ ਬਾਰੇ ਇਹ ਦੱਸਦੇ ਹੋਣ, ਤੇ ਫਿਰ ਇਹਦਾ ਮਤਲਬ ਤਾਂ ਕਿਤੇ ਨਾ ਕਿਤੇ ਜਿਹੜਾ ਇਹ ਪੁਰਾਤਨ ਕਬੀਲੇ ਵੱਧ ਸਹੀ ਹੋ ਸਕਦੇ ਨੇ ਇਸ ਬਾਰੇ ਦੇ ਵਿੱਚ ਵੀ ਸਾਡੇ ਤੋਂ ਪਹਿਲਾਂ ਬੜੀਆਂ ਵਿਕਸਿਤ ਸੱਭਿਅਤਾਵਾਂ ਹੋ ਕੇ ਚਲੀਆਂ ਗਈਆਂ, ਜਿਨ੍ਹਾਂ ਨੇ ਕੁਝ ਐਸੀਆਂ ਗਲਤੀਆਂ ਕੀਤੀਆਂ ਜੋ ਇਨਸਾਨ ਹੁਣ ਵੀ ਦੁਹਰਾ ਰਿਹਾ ਹੈ ਨਿਊਕਲੀਅਰ ਵਾਰਸ ਦੇ ਜ਼ਰੀਏ ਜਾਂ ਕੁਦਰਤ ਦੇ ਨਾਲ ਕੋਈ ਛੇੜਛਾੜ ਕਰਕੇ। ਤੇ ਪਰ ਇੱਕ ਗੱਲ ਜਿਹੜੀ ਹੈਗੀ ਆ ਸਪਸ਼ਟ ਹੁੰਦੀ ਹੈ ਬਲੈਕ ਨਾਈਟ ਦੀ ਸਟੋਰੀ ਦੇ ਵਿੱਚ ਕਿ ਇਹ ਜੇ ਕੋਈ ਇਨਸਾਨ ਦਾ ਕੁਝ ਗਿਰਿਆ ਹੋਇਆ ਕੁਝ ਹੈ ਜਾਂ ਕੋਈ ਥਰਮੋਕੋਲ ਦਾ ਪੀਸ ਹੈ ਜਾਂ ਇਨਸਾਨੀ ਕਿਸੇ ਗਲਤੀ ਦਾ ਨਤੀਜਾ ਹੈ ਜਾਂ ਕਿਸੇ ਨੇ ਹੁਣ ਦੇ ਟਾਈਮ ਦੇ ਵਿੱਚ ਕਿਸੇ ਨੇ ਕੋਈ ਛੱਡਤਾ ਚੁੱਪ ਚਪੀਤੇ, ਤਾਂ ਇਹ Retrograde Motion ਦੇ ਵਿੱਚ, ਯਾਨੀ ਉਲਟੇ ਪ੍ਰਕਰਮਾ ਪੰਧ ਦੇ ਵਿੱਚ ਇੰਨੀ ਤੇਜ਼ ਗਤੀ ਨਾਲ ਐਡਾ ਵੱਡੇ ਸਾਈਜ਼ ਦੀ ਚੀਜ਼ ਨਹੀਂ ਹੋ ਸਕਦੀ। ਇਹਨਾਂ ਦੇ ਸਪੇਸ ਮਿਸ਼ਨ ਵੀ ਐਡੇ ਸਾਈਜ਼ ਦੇ ਨਹੀਂ ਹੁੰਦੇ, ਨਾ ਹੀ ਉਹਨਾਂ ਦਾ ਇੰਨਾ ਵੇਟ ਹੁੰਦਾ, ਨਾ ਹੀ ਉਹਨਾਂ ਦੀ ਇਹੋ ਜਿਹੀ ਦਿੱਖ ਹੁੰਦੀ ਆ। ਉਹ ਸਭ ਇਹਨਾਂ ਨੂੰ ਪਤਾ ਹੈ, ਪਰ ਲੁਕੋਇਆ ਜਾਂਦਾ ਬਹੁਤ ਕੁਝ। ਤਾਂ ਵੀਰੋ, ਇਸ ਦੇ ਬਾਰੇ ਆਪਣਾ ਫੀਡਬੈਕ ਦੇਣਾ ਨਾ ਭੁੱਲਣਾ ਵੀ ਆਪਣੀ ਇਹ ਇਨਵੈਸਟੀਗੇਸ਼ਨ ਤੁਹਾਨੂੰ ਵੀਰਾਂ ਨੂੰ ਕਿਹੋ ਜਿਹੀ ਲੱਗੀ। ਤੇ ਸਾਡਾ ਚੈਨਲ ਜਿਹੜਾ YouTube ਦੇ ਉੱਤੇ Adrishyam (ਪੰਜਾਬੀ), ਉਹਨੂੰ ਫੋਲੋ ਕਰਨਾ ਬਿਲਕੁਲ ਨਾ ਭੁੱਲਣਾ ਤੇ ਸਾਡੇ ਪੇਜ ਅਦ੍ਰਿਸ਼ਮ ਨੂੰ ਫੋਲੋ ਕਰਨਾ ਬਿਲਕੁਲ ਨਾ ਭੁੱਲਣਾ। YouTube channel ਤਾਂ ਸਬਸਕ੍ਰਾਈਬ ਕਰੋ ਹੀ ਕਰੋ ਤੇ ਸਾਰੀਆਂ ਵੀਡੀਓਜ਼ ਨੇ ਤੁਸੀਂ ਦੇਖ ਸਕਦੇ ਹੋ ਜਿੰਨੀਆਂ ਹੁਣ ਤੱਕ। ਜਰੂਰ ਦੱਸਿਓ ਵੀ ਕਿੱਦਾਂ ਦੀਆਂ ਲੱਗੀਆਂ। ਹੋਰ ਪੈਰਾਨਾਰਮਲ ਦੇ ਵਿੱਚ ਕਿਸੇ ਨੂੰ ਇੰਟਰਸਟ ਹੈ ਤਾਂ ਆਪਣੇ ਕਿਸੇ ਸਾਥੀ ਨੂੰ, ਮਿੱਤਰ ਦੋਸਤ ਨੂੰ, ਉਹਨਾਂ ਨੂੰ ਵੀ ਪ੍ਰੇਰਿਤ ਕਰੋ ਕਿ ਵੀ ਉਹ ਵੀ ਇਹਨੂੰ ਫੋਲੋ ਕਰ ਸਕਦੇ ਨੇ, ਕਿਉਂਕਿ ਪੰਜਾਬੀ ਦੇ ਵਿੱਚ ਕੋਈ ਆਪਣਾ ਇਹੋ ਜਿਹਾ ਵੀਰ ਨਹੀਂ ਹੈ ਜਿਹੜਾ ਪੈਰਾਨਾਰਮਲ ਤੇ ਪੂਰਾ ਪੈਰਾਨਾਰਮਲ ਤੇ ਹੀ ਫੋਕਸਡ ਹੋਵੇ ਤੇ ਲੰਬੀ ਰਿਸਰਚ ਕਰ ਰਿਹਾ ਹੋਵੇ। ਮੈਂ ਤੁਹਾਡੇ ਸੁਝਾਵਾਂ ਨੂੰ ਖੁੱਲ੍ਹੇ ਦਿਲੀ ਨਾਲ ਅਪਣਾਉਣਾ, ਜਿਹੇ ਜਿਹੇ ਜੋ ਤੁਹਾਡਾ ਕੋਈ ਸੁਝਾਅ ਹੋਵੇ ਉਹ ਅਪਣਾਉਣਾ, ਉਹ ਮੈਨੂੰ ਜ਼ਰੂਰ ਦੱਸੋ। ਜੇ ਮੇਰੇ 'ਚ ਕੋਈ ਕਮੀ ਹੈ ਮੈਨੂੰ ਉਹ ਵੀ ਦੱਸੋ, ਤਾਂ ਮੈਂ ਉਹਨੂੰ ਜ਼ਰੂਰ ਸੁਧਾਰ ਕਰਨ ਦੀ ਕੋਸ਼ਿਸ਼ ਕਰੂੰਗਾ। ਸੋ ਸਾਰੇ ਵੀਰਾਂ ਦਾ ਬਹੁਤ ਬਹੁਤ ਸ਼ੁਕਰੀਆ। Thank you ਜੀ।